ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਜੋ ਅਸੀਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਆ, ਉਹ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਨੇ ਕਿਸੇ ਨੂੰ ਆਪਣੇ ਪੈਸੇ ਉਧਾਰ ਦਿੱਤੇ ਨੇ, ਪਰ ਉਹਨਾਂ ਦੇ ਉਧਾਰ ਦਿੱਤੇ ਹੋਏ ਪੈਸੇ ਉਹ ਵਾਪਸ ਨਹੀਂ ਕਰ ਰਿਹਾ, ਤਾਂ ਉਸ ਦੇ ਲਈ ਸਾਨੂੰ ਕੀ ਕਰਨਾ ਚਾਹੀਦਾ ਹੈ। ਅਕਸਰ ਹੀ ਆਪਾਂ ਦੇਖਦੇ ਹਾਂ ਕਿ ਜਦੋਂ ਕਿਸੇ ਨੇ ਆਪਣੇ ਤੋਂ ਉਧਾਰ ਪੈਸੇ ਲੈਣੇ ਹੁੰਦੇ ਨੇ ਤਾਂ ਇੱਕਦਮ ਗਊ ਦੀ ਤਰ੍ਹਾਂ ਬਣ ਕੇ ਆਉਂਦਾ ਹੈ। ਕਹਿਣ ਦਾ ਭਾਵ ਕਿ ਇਨਸਾਨ ਬਿਲਕੁਲ ਇਸ ਤਰੀਕੇ ਦੇ ਨਾਲ ਆਪਣੇ ਨਾਲ ਬਿਹੇਵੀਅਰ ਕਰਦਾ ਹੈ ਕਿ ਜਿਵੇਂ ਉਹ ਬਹੁਤ ਹੀ ਜ਼ਿਆਦਾ ਸ਼ਰੀਫ ਹੁੰਦਾ ਹੈ, ਪਰ ਜਦੋਂ ਆਪਣੇ ਪੈਸੇ ਉਹਨੂੰ ਵਾਪਸ ਕਰਨੇ ਪੈਂਦੇ ਨੇ ਉਦੋਂ ਉਹ ਸ਼ੇਰ ਦੀ ਤਰ੍ਹਾਂ ਸਾਡੇ ਨਾਲ ਬਿਹੇਵੀਅਰ ਕਰਦਾ ਤੇ ਸਾਨੂੰ ਆਪਣੇ ਹੀ ਪੈਸੇ ਖੁਦ ਨੂੰ ਇੱਕ ਭੀਖ ਦੀ ਤਰ੍ਹਾਂ ਮੰਗ ਕੇ ਵਾਪਸ ਲੈਣੇ ਪੈਂਦੇ ਨੇ। ਸਾਨੂੰ ਕਈ ਕਈ ਵਾਰ ਉਹਨਾਂ ਦੇ ਘਰ ਦੇ ਚੱਕਰ ਵੀ ਲਗਾਉਣੇ ਪੈਂਦੇ ਨੇ, ਪਰ ਫਿਰ ਵੀ ਉਹ ਸਾਡੇ ਪੈਸੇ ਵਾਪਸ ਨਹੀਂ ਕਰਦਾ। ਪੈਸੇ ਵਾਪਸ ਕਰਨ ਦੀ ਬਜਾਏ ਸਗੋਂ ਸਾਡੇ ਨਾਲ ਅੱਗੋਂ ਗਲਤ ਬਿਹੇਵੀਅਰ ਕਰਦਾ ਹੈ। ਤੇ ਜੇਕਰ ਤੁਹਾਡੇ ਨਾਲ ਵੀ ਇਸ ਤਰੀਕੇ ਦੇ ਨਾਲ ਹੋ ਰਿਹਾ ਹੈ ਤਾਂ ਉਸ ਦੇ ਲਈ ਸਾਨੂੰ ਕੀ ਕਰਨਾ ਚਾਹੀਦਾ? ਉਸ ਦੇ ਲਈ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਡੇ ਲਈ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਨ ਦੇ ਨਾਲ ਜੇਕਰ ਤੁਹਾਡੇ ਕੋਈ ਪੈਸੇ ਵਾਪਸ ਨਹੀਂ ਕਰ ਰਿਹਾ ਤਾਂ ਉਹ ਕੁਝ ਹੀ ਦਿਨਾਂ ਦੇ ਵਿੱਚ, ਕੁਝ ਘੰਟਿਆਂ ਦੇ ਵਿੱਚ ਹੀ ਤੁਹਾਡੇ ਪੈਸੇ ਵਾਪਸ ਕਰਨ ਤੁਹਾਡੇ ਘਰ ਆਪ ਖੁਦ ਚੱਲ ਕੇ ਆਵੇਗਾ, ਜੇਕਰ ਤੁਸੀਂ ਇਸ ਉਪਾਅ ਨੂੰ ਸਹੀ ਤਰੀਕੇ ਤੇ ਸਹੀ ਵਿਧੀ ਦੇ ਨਾਲ ਕਰ ਲੈਂਦੇ ਹੋ। ਕਿਉਂਕਿ ਜਦੋਂ ਤੁਸੀਂ ਇਸ ਉਪਾਅ ਨੂੰ ਕਰੋਗੇ ਨਾ, ਤੇ ਜੋ ਵਿਅਕਤੀ ਤੁਹਾਡੇ ਪੈਸੇ ਵਾਪਸ ਨਹੀਂ ਕਰ ਰਿਹਾ ਉਸਦੇ ਮਨ ਦੇ ਵਿੱਚ ਇਸ ਤਰੀਕੇ ਦੇ ਨਾਲ ਬੇਚੈਨੀ ਆਵੇਗੀ ਕਿ ਉਹ ਤੁਹਾਡੇ ਪੈਸੇ ਖੁਦ ਵਾਪਸ ਕਰਨ ਦੇ ਲਈ ਤੁਹਾਡੇ ਘਰ ਆਵੇਗਾ। ਇਸ ਉਪਾਅ ਨੂੰ ਕਿਸ ਤਰੀਕੇ ਦੇ ਨਾਲ ਕਿਵੇਂ ਕਰਨਾ ਹੈ, ਕਿੰਨਾ ਟਾਈਮ ਕਰਨਾ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਅੰਤ ਦੇ ਤੱਕ ਜ਼ਰੂਰ ਦੇਖਿਓ ਤਾਂ ਜੋ ਕਿ ਤੁਹਾਨੂੰ ਸਹੀ ਜਾਣਕਾਰੀ ਮਿਲ ਸਕੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ। ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਸੋ ਇਸੇ ਤਰ੍ਹਾਂ ਜੇਕਰ ਤੁਹਾਡਾ ਕਿਸੇ ਨੇ ਉਧਾਰ ਪੈਸਾ ਲੈ ਲਿਆ ਹੈ, ਉਹ ਵਾਪਸ ਕਰਨ ਦਾ ਨਾਮ ਨਹੀਂ ਲੈ ਰਿਹਾ, ਤਾਂ ਤੁਸੀਂ ਇਸ ਉਪਾਅ ਨੂੰ ਧਿਆਨ ਦੇ ਨਾਲ ਸੁਣ ਕੇ ਤੇ ਸਾਡੇ ਦੱਸੇ ਗਏ ਤਰੀਕੇ ਦੇ ਅਨੁਸਾਰ ਜ਼ਰੂਰ ਕਰਿਓ, ਤੁਹਾਨੂੰ ਇਸ ਦਾ ਬਹੁਤ ਜ਼ਿਆਦਾ ਲਾਭ ਹੋਵੇਗਾ।
ਕਿਉਂਕਿ ਇਸ ਉਪਾਅ ਨੂੰ ਕਰਨ ਦੇ ਨਾਲ ਜਿੱਥੇ ਵੀ ਤੁਹਾਡਾ ਪੈਸਾ ਰੁਕਿਆ ਹੋਇਆ ਹੈ, ਵਾਪਸ ਨਹੀਂ ਆ ਰਿਹਾ, ਤੁਹਾਨੂੰ ਮਿਲ ਨਹੀਂ ਰਿਹਾ, ਹੰਡਰਡ ਐਂਡ ਵਨ ਪਰਸੈਂਟ ਉਹ ਪੈਸਾ ਤੁਹਾਨੂੰ ਵਾਪਸ ਜ਼ਰੂਰ ਮਿਲੇਗਾ ਜੇਕਰ ਤੁਸੀਂ ਇਸ ਉਪਾਅ ਨੂੰ ਕਰੋਗੇ। ਇਸ ਉਪਾਅ ਨੂੰ ਲੇਡੀਜ਼ ਤੇ ਜੈਂਟਸ ਦੋਨੋਂ ਹੀ ਕਰ ਸਕਦੇ ਨੇ, ਕਿਉਂਕਿ ਪੈਸਾ ਦੋਨਾਂ ਦਾ ਹੀ ਕਿਤੇ ਫਸਿਆ ਹੋਇਆ ਹੋ ਸਕਦਾ ਹੈ। ਤੇ ਇਸ ਉਪਾਅ ਨੂੰ ਤੁਸੀਂ ਬੁੱਧਵਾਰ ਦੇ ਦਿਨ ਕਰਨਾ ਹੈ, ਉਸ ਸਮੇਂ ਕਰਨਾ ਹੈ ਜਦੋਂ ਰਾਤ ਦੇ ਸਮੇਂ ਤੁਸ ਤੁਹਾਡਾ ਸਾਰਾ ਪਰਿਵਾਰ ਖਾਣਾ ਪੀਣਾ ਖਾ ਕੇ ਤੇ ਪੈ ਜਾਂਦਾ, ਬਿਲਕੁਲ ਸ਼ਾਂਤ ਮਾਹੌਲ ਤੁਹਾਡੇ ਘਰ ਦਾ ਹੋ ਜਾਂਦਾ। ਉਸ ਸਮੇਂ ਤੁਸੀਂ ਇਸ ਉਪਾਅ ਨੂੰ ਬੁੱਧਵਾਰ ਦੇ ਦਿਨ ਰਾਤ ਦੇ ਸਮੇਂ ਕਰਨਾ ਹੈ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਪੰਜ ਲੌਂਗ ਚਾਹੀਦੇ ਨੇ, ਫੁੱਲ ਵਾਲੇ ਲੌਂਗ ਹੋਣੇ ਚਾਹੀਦੇ ਨੇ, ਟੁੱਟੇ ਫੁੱਟੇ ਲੌਂਗ ਨਹੀਂ ਹੋਣੇ ਚਾਹੀਦੇ। ਤੇ ਇਸ ਦੇ ਨਾਲ ਨਾਲ ਤੁਹਾਨੂੰ ਇੱਕ ਚਾਹੀਦਾ ਹੈ ਆਟੇ ਦਾ ਦੀਵਾ। ਤੇ ਜਦੋਂ ਤੁਸੀਂ ਇਸ ਉਪਾਅ ਨੂੰ ਕਰਨਾ ਹੈ, ਤੁਸੀਂ ਰਸੋਈ ਦੇ ਵਿੱਚ ਜਾਣਾ ਹੈ ਤੇ ਉਪਾਅ ਨੂੰ ਕਰਨ ਦੇ ਸਮੇਂ ਤੁਸੀਂ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਣਾ ਹੈ ਕਿ ਤੁਹਾਡੀ ਜਿਹੜੀ ਰਸੋਈ ਹੈ ਉਹ ਸਾਫ਼ ਸੁਥਰੀ ਹੋਣੀ ਚਾਹੀਦੀ ਹੈ, ਉਸ ਦੇ ਵਿੱਚ ਜੂਠੇ ਬਰਤਨ ਨਹੀਂ ਹੋਣੇ ਚਾਹੀਦੇ। ਪਹਿਲਾਂ ਤੁਸੀਂ ਆਪਣੇ ਕੰਮ ਕਾਰ ਕਰਕੇ ਰੋਟੀ ਪਾਣੀ ਖਾ ਕੇ ਉਸ ਤੋਂ ਬਾਅਦ ਆਪਣੀ ਰਸੋਈ ਦੀ ਸਫਾਈ ਕਰਕੇ ਫਿਰ ਇਸ ਉਪਾਅ ਨੂੰ ਤੁਸੀਂ ਕਰਨਾ ਹੈ। ਇਸੇ ਤਰ੍ਹਾਂ ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਰਸੋਈ ਦੇ ਵਿੱਚ ਜਾਣਾ ਹੈ ਤੇ ਇੱਕ ਆਟੇ ਦਾ ਦੀਵਾ ਤਿਆਰ ਕਰਨਾ ਹੈ। ਆਟੇ ਦਾ ਜੋ ਤੁਸੀਂ ਦੀਵਾ ਤਿਆਰ ਕਰਨਾ ਹੈ ਉਹ ਇੰਨਾ ਕੁ ਹੋਣਾ ਚਾਹੀਦਾ ਹੈ ਕਿ ਇਹ ਦੀਵਾ ਦੋ ਤਿੰਨ ਘੰਟੇ ਤੱਕ ਜਗਦਾ ਰਹੇ, ਇੰਨਾ ਕੁ ਤੁਸੀਂ ਤਿਆਰ ਕਰਨਾ ਹੈ। ਆਟੇ ਦਾ ਦੀਵਾ ਤਿਆਰ ਕਰਨ ਤੋਂ ਬਾਅਦ ਦੇ ਵਿੱਚ ਇਸ ਦੇ ਵਿੱਚ ਤੁਸੀਂ ਸਰ੍ਹੋਂ ਦਾ ਤੇਲ ਪਾਉਣਾ ਹੈ। ਸਰ੍ਹੋਂ ਦਾ ਤੇਲ ਪਾਉਣ ਤੋਂ ਬਾਅਦ ਤੁਸੀਂ ਵਿੱਚ ਬੱਤੀ ਲਗਾ ਦੇਣੀ ਹੈ ਤੇ ਇੱਕ ਚੁਟਕੀ ਹਲਦੀ ਪਾ ਦੇਣੀ ਹੈ। ਇਸ ਤਰ੍ਹਾਂ ਦੀਵੇ ਨੂੰ ਤਿਆਰ ਕਰਨ ਤੋਂ ਬਾਅਦ ਵਿੱਚ ਜਿਹੜੇ ਤੁਸੀਂ ਪੰਜ ਲੌਂਗ ਲਏ ਹੋਣਗੇ ਫੁੱਲ ਵਾਲੇ, ਉਹ ਪੰਜ ਲੌਂਗਾਂ ਨੂੰ ਵੀ ਇਸ ਦੀਵੇ ਦੇ ਵਿੱਚ ਹੀ ਤੁਸੀਂ ਪਾ ਦੇਣਾ ਹੈ। ਇਸ ਤਰ੍ਹਾਂ ਦੀਵਾ ਤਿਆਰ ਕਰਨ ਤੋਂ ਬਾਅਦ ਦੇ ਵਿੱਚ ਲੌਂਗ ਪਾ ਕੇ ਜੋ ਵੀ ਤੁਸੀਂ ਆਪਣੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਬਣਾਇਆ ਹੋਇਆ ਹੈ, ਉੱਥੇ ਤੁਸੀਂ ਇਸ ਦੀਵੇ ਨੂੰ ਜਗਾ ਕੇ ਤੇ ਤੁਸੀਂ ਜਿਹੜੇ ਵੀ ਦੇਵੀ ਦੇਵਤੇ ਨੂੰ ਮੰਨਦੇ ਹੋ, ਤੁਸੀਂ ਉਹਨਾਂ ਦੇ ਅੱਗੇ ਇਹੀ ਆਪਣੀ ਅਰਦਾਸ ਕਰਨੀ ਹੈ ਕਿ ਹੇ ਪਰਮਾਤਮਾ, ਜਿਹੜਾ ਵੀ ਕੋਈ ਇਨਸਾਨ ਤੁਹਾਡਾ ਪੈਸਾ ਨਹੀਂ ਵਾਪਸ ਕਰ ਰਿਹਾ, ਤੁਸੀਂ ਇਸ ਤਰੀਕੇ ਦੇ ਨਾਲ ਅਰਦਾਸ ਕਰਨੀ ਹੈ, ਆਪਣੀ ਪ੍ਰੇ ਕਰਨੀ ਹੈ ਕਿ ਜਿਹੜਾ ਮਨੁੱਖ ਤੁਹਾਡਾ ਪੈਸਾ ਨਹੀਂ ਵਾਪਸ ਕਰ ਰਿਹਾ ਉਹ ਤੁਹਾਡਾ ਪੈਸਾ ਵਾਪਸ ਕਰ ਦੇਵੇ, ਵੀ ਮੈਂ ਉਸ ਨੂੰ ਮੁਸੀਬਤ ਦੇ ਸਮੇਂ ਆਪਣਾ ਪੈਸਾ ਦਿੱਤਾ ਸੀ, ਉਸ ਦੀ ਮਦਦ ਕੀਤੀ ਸੀ, ਪਰ ਉਹ ਮੇਰਾ ਪੈਸਾ ਹੁਣ ਵਾਪਸ ਨਹੀਂ ਕਰ ਰਿਹਾ। ਤੁਸੀਂ ਇਸ ਤਰੀਕੇ ਦੇ ਨਾਲ ਆਪਣੀ ਅਰਦਾਸ ਕਰਨੀ ਹੈ ਤੇ ਜਦੋਂ ਅਰਦਾਸ ਕਰਨੀ ਹੈ ਇਸ ਦੀਵੇ ਨੂੰ ਤੁਸੀਂ ਜਗਾ ਕੇ ਤੇ ਕੋਲ ਬੈਠ ਕੇ ਜਿਹੜੇ ਵੀ ਤੁਸੀਂ ਆਪਣੇ ਦੇਵੀ ਦੇਵਤੇ ਨੂੰ ਮੰਨਦੇ ਹੋ ਉਹਨਾਂ ਦੇ ਨਾਮ ਦਾ ਤੁਸੀਂ ਪਾਠ ਪੂਜਾ ਕਰਨਾ ਹੈ। ਜੇਕਰ ਤੁਸੀਂ ਸਿੱਖ ਧਰਮ ਦੇ ਵਿੱਚ ਤੁਸੀਂ ਪਾਠ ਕਰਦੇ ਹੋ ਤਾਂ ਮੂਲ ਮੰਤਰ ਦਾ ਕੁਝ ਸਮਾਂ ਤੁਸੀਂ ਬੈਠ ਕੇ ਜਾਪ ਕਰ ਸਕਦੇ ਹੋ, ਵਾਹਿਗੁਰੂ ਦਾ ਸਿਮਰਨ ਕਰ ਸਕਦੇ ਹੋ। ਜਿਹੜੇ ਵੀ ਦੇਵੀ ਦੇਵਤੇ ਦਾ ਤੁਸੀਂ ਕਰਦੇ ਹੋ ਪਾਠ ਪੂਜਾ, ਉਹ ਕੁਝ ਸਮਾਂ ਬਹਿ ਕੇ ਉੱਥੇ ਤੁਸੀਂ ਪਾਠ ਪੂਜਾ ਵੀ ਕਰਨੀ ਹੈ ਤੇ ਅਰਦਾਸ ਵੀ ਕਰਨੀ ਹੈ। ਜਦੋਂ ਤੁਸੀਂ ਪਰਮਾਤਮਾ ਦੇ ਅੱਗੇ ਅਰਦਾਸ ਕਰਨੀ ਹੈ ਤੇ ਉਸ ਵਿਅਕਤੀ ਦਾ ਨਾਮ ਵੀ ਜ਼ਰੂਰ ਲੈਣਾ ਹੈ ਜੋ ਤੁਹਾਡਾ ਪੈਸਾ ਉਧਾਰ ਲੈ ਕੇ ਬਾਅਦ ਦੇ ਵਿੱਚ ਵਾਪਸ ਨਹੀਂ ਕਰ ਰਿਹਾ। ਜੇਕਰ ਤੁਹਾਡੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਨਹੀਂ ਬਣਿਆ ਹੋਇਆ ਤਾਂ ਤੁਸੀਂ ਜਿੱਥੇ ਰਸੋਈ ਦੇ ਵਿੱਚ ਇਸ ਉਪਾਅ ਨੂੰ ਕਰ ਰਹੇ ਹੋ ਤਾਂ ਰਸੋਈ ਦੇ ਵਿੱਚ ਗੈਸ ਤੋਂ ਥੋੜ੍ਹਾ ਧਿਆਨ ਦੇ ਨਾਲ ਦੂਰੀ ਤੇ ਤੁਸੀਂ ਰਸੋਈ ਦੇ ਵਿੱਚ ਹੀ ਦੀਵੇ ਨੂੰ ਜਗਦਾ ਰੱਖ ਸਕਦੇ ਹੋ ਤੇ ਆਪਣੇ ਮਨ ਅੰਦਰ ਪਰਮਾਤਮਾ ਦੇ ਅੱਗੇ ਅਰਦਾਸ ਕਰ ਸਕਦੇ ਹੋ। ਇਸ ਤਰ੍ਹਾਂ ਸਾਰੀ ਰਾਤ ਜਗਦਾ ਰਹਿਣ ਤੋਂ ਬਾਅਦ ਸਵੇਰ ਦੇ ਸਮੇਂ ਜਦੋਂ ਤੁਸੀਂ ਅਗਲੇ ਦਿਨ ਵੀਰਵਾਰ ਵਾਲੇ ਦਿਨ ਤੁਸੀਂ ਉੱਠੋਗੇ, ਉੱਠ ਕੇ ਦੇਖੋਗੇ ਜਦੋਂ ਤੱਕ ਨੂੰ ਉਹ ਦੀਵਾ ਠੰਡਾ ਹੋ ਗਿਆ ਹੋਵੇਗਾ, ਕਿਉਂਕਿ ਬੁੱਧਵਾਰ ਦੇ ਦਿਨ ਤੁਸੀਂ ਇਸ ਉਪਾਅ ਨੂੰ ਕਰਨਾ ਰਾਤ ਦੇ ਸਮੇਂ ਤੇ ਵੀਰਵਾਰ ਵਾਲੇ ਦਿਨ ਅਗਲੇ ਦਿਨ ਉੱਠਣ ਤੋਂ ਬਾਅਦ ਦੇ ਵਿੱਚ ਦੀਵੇ ਦੇ ਵਿੱਚ ਜਿਹੜੇ ਤੁਸੀਂ ਪੰਜ ਲੌਂਗ ਪਾਏ ਹੋਣਗੇ ਉਹ ਬਚੇ ਹੋਣਗੇ, ਬੱਤੀ ਬਚੀ ਹੋਵੇਗੀ, ਕਹਿਣ ਦਾ ਭਾਵ ਕਿ ਜੋ ਵੀ ਚੀਜ਼ ਬਚੀ ਹੋਵੇਗੀ ਤਾਂ ਉਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਆਪਣੇ ਘਰ ਤੋਂ ਬਾਹਰ ਜਿੱਥੇ ਵੀ ਤੁਹਾਨੂੰ ਕੋਈ ਨਦੀ ਨਹਿਰ ਚੱਲਦਾ ਪਾਣੀ ਦਿਖ ਰਿਹਾ ਤਾਂ ਤੁਸੀਂ ਉਸ ਦੇ ਵਿੱਚ ਉਸ ਨੂੰ ਵਹਾ ਦੇਣਾ ਹੈ। ਤੇ ਤੁਸੀਂ ਇਸ ਉਪਾਅ ਨੂੰ ਕਿੰਨਾ ਸਮਾਂ ਕਰਨਾ ਹੈ? ਜ਼ਿਆਦਾ ਤੋਂ ਜ਼ਿਆਦਾ ਜਿਨ੍ਹਾਂ ਲੋਕਾਂ ਨੇ ਇਸ ਉਪਾਅ ਨੂੰ ਕੀਤਾ ਹੈ ਉਹਨਾਂ ਨੂੰ ਇੱਕ ਵਾਰ ਹੀ ਕਰਨ ਦੇ ਨਾਲ ਰਿਜ਼ਲਟ ਮਿਲਿਆ ਤੇ ਅਗਲੇ ਦਿਨ ਹੀ ਉਹਨਾਂ ਦਾ ਪੈਸਾ ਵਾਪਸ ਉਹਨਾਂ ਦੇ ਕੋਲ ਆ ਗਿਆ ਸੀ। ਜੇਕਰ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰੋਗੇ ਨਾ ਤੇ ਜ਼ਿਆਦਾ ਤੋਂ ਜ਼ਿਆਦਾ ਇਸ ਉਪਾਅ ਦਾ ਤੁਹਾਨੂੰ ਦੋ ਤੋਂ ਤਿੰਨ ਦਿਨ ਦੇ ਵਿੱਚ ਅਸਰ ਦਿਖਣਾ ਸ਼ੁਰੂ ਹੋ ਜਾਵੇਗਾ। ਜੇਕਰ ਤੁਹਾਨੂੰ ਇਸ ਉਪਾਅ ਨੂੰ ਇੱਕ ਵਾਰ ਕਰਨ ਦੇ ਨਾਲ ਫਾਇਦਾ ਨਹੀਂ ਹੋ ਰਿਹਾ ਤਾਂ ਤੁਸੀਂ ਇਸ ਉਪਾਅ ਨੂੰ ਲਗਾਤਾਰ ਸੱਤ ਬੁੱਧਵਾਰ ਕਰਨਾ ਹੈ। ਕਹਿਣ ਦਾ ਭਾਵ ਕਿ ਸੱਤ ਬੁੱਧਵਾਰ ਬੁੱਧਵਾਰ ਵਾਲੇ ਦਿਨ ਹੀ ਕਰਨਾ ਹੈ ਤੇ ਸੱਤ ਬੁੱਧਵਾਰ ਲਗਾਤਾਰ ਕਰਨਾ ਹੈ ਬਿਨਾਂ ਨਾਗੇ ਦੇ ਵਿਸ਼ਵਾਸ ਦੇ ਨਾਲ। ਫਿਰ ਤੁਹਾਨੂੰ ਆਪਣੇ ਆਪ ਰਿਜ਼ਲਟ ਦੇਖਣ ਨੂੰ ਮਿਲੇਗਾ। ਜਿੱਥੇ ਵੀ ਤੁਹਾਡਾ ਪੈਸਾ ਅਟਕਿਆ ਹੋਇਆ ਜਾਂ ਉਧਾਰ ਲੈ ਕੇ ਗਿਆ ਸੀ ਕੋਈ, ਉਹ ਤੁਹਾਨੂੰ ਵਾਪਸ ਨਹੀਂ ਕਰ ਰਿਹਾ, ਉਹ ਤੁਹਾਡਾ ਪੈਸਾ ਕੁਝ ਹੀ ਦਿਨਾਂ ਦੇ ਵਿੱਚ ਵਾਪਸ ਆ ਜਾਵੇਗਾ। ਸੱਤ ਵਾਰ ਕਰਨ ਤੋਂ ਜ਼ਿਆਦਾ ਤੁਸੀਂ ਨਹੀਂ ਕਰਨਾ ਇਸ ਉਪਾਅ ਨੂੰ। ਇਹ ਨਹੀਂ ਹੈ ਕਿ ਜੇਕਰ ਤੁਸੀਂ ਸੱਤ ਵਾਰ ਕਰ ਰਹੇ ਹੋ ਤੁਸੀਂ ਦੇਖੋਗੇ ਕਿ ਕਿਤੇ ਤੁਹਾਡਾ ਪੈਸਾ ਅਟਕਿਆ ਹੋਇਆ ਸੀ ਉਹ ਵਾਪਸ ਆ ਜਾਂਦਾ ਏ। ਤੇ ਕਈ ਲੋਕ ਕੀ ਕਰਦੇ ਆ ਕਿ ਸਾਡਾ ਇਹ ਕੰਮ ਨਹੀਂ ਹੋ ਰਿਹਾ ਜਾਂ ਸਾਡਾ ਇਹ ਚੀਜ਼ ਵੀ ਵਾਪਸ ਨਹੀਂ ਆ ਰਹੀ ਤੇ ਉਸ ਦੇ ਲਈ ਵੀ ਅਸੀਂ ਇਸ ਉਪਾਅ ਨੂੰ ਕਰ ਲੈਂਦੇ ਹਾਂ। ਇਹ ਸਿਰਫ ਇਸ ਉਪਾਅ ਇਹ ਉਪਾਅ ਸਿਰਫ ਪੈਸਾ ਜੋ ਤੁਹਾਡਾ ਕਿਤੇ ਉਧਾਰ ਦਿੱਤਾ ਸੀ ਜਾਂ ਫਿਰ ਪੈਸਾ ਕਿਤੇ ਫਸਿਆ ਹੋਇਆ ਜਾਂ ਕੋਈ ਦੇ ਨਹੀਂ ਰਿਹਾ ਵਾਪਸ, ਸਿਰਫ ਉਸ ਚੀਜ਼ ਦੇ ਲਈ ਹੈ। ਇਹ ਨਹੀਂ ਹੈ ਕਿ ਆਪਣੀ ਕੋਈ ਚੀਜ਼ ਹੋਰ ਵੀ ਅਟਕੀ ਹੋਈ ਹੈ ਤਾਂ ਉਸ ਦੇ ਲਈ ਵੀ ਅਸੀਂ ਇਸ ਉਪਾਅ ਨੂੰ ਕਰ ਸਕਦੇ ਹਾਂ, ਨਹੀਂ।
ਜੇਕਰ ਤੁਸੀਂ ਇਸ ਉਪਾਅ ਨੂੰ ਇੱਕ ਵਾਰ ਹੀ ਵਿਸ਼ਵਾਸ ਦੇ ਨਾਲ ਕਰੋਗੇ, ਤੁਹਾਨੂੰ ਇੱਕ ਵਾਰ ਨਾਲ ਹੀ ਰਿਜ਼ਲਟ ਮਿਲ ਜਾਵੇਗਾ, ਕਿਉਂਕਿ ਤੁਸੀਂ ਹਰ ਵੀਕ ਦੇ ਵਿੱਚ, ਹਰ ਹਫ਼ਤੇ ਦੇ ਵਿੱਚ ਇੱਕ ਵਾਰ ਕਰਨਾ ਇਸ ਉਪਾਅ ਨੂੰ। ਬੁੱਧਵਾਰ ਵਾਲੇ ਦਿਨ ਕਰਨਾ ਤੇ ਵੀਰਵਾਰ ਵਾਲੇ ਦਿਨ ਜਿਹੜਾ ਉਹ ਸਾਰਾ ਸਮਾਨ ਬਚਿਆ ਹੋਵੇਗਾ, ਦੀਵਾ, ਬੱਤੀ, ਲੌਂਗ, ਉਹਨਾਂ ਨੂੰ ਤੁਸੀਂ ਜਲ ਪ੍ਰਵਾਹ ਕਰ ਦੇਣਾ ਚੱਲਦੇ ਪਾਣੀ ਦੇ ਵਿੱਚ। ਆਪਣੇ ਘਰ ਦੇ ਵਿੱਚ ਨਹੀਂ ਕਰਨਾ। ਜਦੋਂ ਤੁਸੀਂ ਜਲ ਪ੍ਰਵਾਹ ਕਰਨ ਜਾਓਗੇ, ਜਾਂਦੇ ਹੋਏ ਰਸਤੇ ਦੇ ਵਿੱਚ ਕਿਸੇ ਦੇ ਨਾਲ ਗੱਲ ਨਹੀਂ ਕਰਨੀ ਤੇ ਜਦੋਂ ਤੁਸੀਂ ਜਲ ਪ੍ਰਵਾਹ ਕਰਦੇ ਹੋਗੇ ਪਿੱਛੇ ਮੁੜ ਕੇ ਨਹੀਂ ਦੇਖਣਾ ਤੇ ਆਉਂਦੇ ਹੋਏ ਵੀ ਤੁਸੀਂ ਆਪਣੇ ਘਰ ਵੱਲ ਨੂੰ ਰਸਤੇ 'ਚ ਨਾ ਹੀ ਰੁਕਣਾ ਤੇ ਨਾ ਹੀ ਕਿਸੇ ਦੇ ਨਾਲ ਗੱਲਬਾਤ ਕਰਨੀ ਹੈ। ਜੇਕਰ ਤੁਸੀਂ ਇਸ ਤਰ੍ਹਾਂ ਵਿਸ਼ਵਾਸ ਦੇ ਨਾਲ ਕਰ ਲਓਗੇ ਇਸ ਉਪਾਅ ਨੂੰ ਤੇ ਤੁਹਾਨੂੰ ਇਸ ਦਾ ਰਿਜ਼ਲਟ ਇੱਕ ਵਾਰ ਦੇ ਵਿੱਚ ਹੀ ਮਿਲ ਜਾਵੇਗਾ। ਤੇ ਇਹ ਉਪਾਅ ਨੂੰ ਅੱਗੇ ਹੋਰ ਵੀ ਲੋਕਾਂ ਦੇ ਨਾਲ ਤੁਸੀਂ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇਹ ਪ੍ਰੋਬਲਮ ਬਹੁਤ ਸਾਰੇ ਲੋਕਾਂ ਨੂੰ ਆਉਂਦੀ ਹੈ, ਕਿਉਂਕਿ ਲੋਕ ਜਦੋਂ ਉਧਾਰ ਪੈਸਾ ਲੈਣਾ ਹੁੰਦਾ ਤਾਂ ਬਹੁਤ ਵਧੀਆ ਸਾਡੇ ਨਾਲ ਇਸ ਤਰੀਕੇ ਬਿਹੇਵੀਅਰ ਕਰਨਗੇ ਕਿ ਉਹਨਾਂ ਤੋਂ ਚੰਗਾ ਤਾਂ ਕੋਈ ਹੈ ਹੀ ਨਹੀਂ, ਪਰ ਜਦੋਂ ਪੈਸਾ ਵਾਪਸ ਮੋੜਨਾ ਹੁੰਦਾ ਹੈ ਉਦੋਂ ਉਹਨਾਂ ਦਾ ਬਿਹੇਵੀਅਰ ਸਾਡੇ ਪ੍ਰਤੀ ਬਹੁਤ ਹੀ ਜ਼ਿਆਦਾ ਗਲਤ ਹੁੰਦਾ ਹੈ। ਜੇਕਰ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਸਾਧ ਸੰਗਤ ਜੀ, ਅੱਜ ਦੇ ਸਮੇਂ ਦੇ ਵਿੱਚ ਪੈਸਾ ਬਹੁਤ ਹੀ ਜ਼ਿਆਦਾ ਪ੍ਰਾਇਮਰੀ ਪ੍ਰੋਬਲਮ ਹੋ ਚੁੱਕੀ ਹੈ, ਕਿਉਂਕਿ ਪੈਸੇ ਦੇ ਨਾਲ ਹੀ ਸਾਰੇ ਕੰਮ ਹੁੰਦੇ ਨੇ ਤੇ ਪੈਸੇ ਨੂੰ ਲੈ ਕੇ ਹੀ ਸਾਰੇ ਲੋਕ ਪਰੇਸ਼ਾਨ ਨੇ। ਕਿਸੇ ਦਾ ਕਹਿਣਾ ਹੈ ਕਿ ਪੈਸਾ ਘਰ ਦੇ ਵਿੱਚ ਰੁਕਦਾ ਨਹੀਂ, ਪੈਸਾ ਘਰ ਦੇ ਵਿੱਚ ਆਉਂਦਾ ਨਹੀਂ, ਜੇ ਆਉਂਦਾ ਏ ਤਾਂ ਗਲਤ ਰਸਤੇ ਤੇ ਲੱਗਦਾ ਹੈ, ਬਿਮਾਰੀਆਂ ਤੇ ਲੱਗ ਜਾਂਦਾ ਹੈ ਜਾਂ ਫਾਲਤੂ ਦੇ ਫਜ਼ੂਲ ਖਰਚ ਹੋ ਜਾਂਦੇ ਨੇ, ਇੱਧਰ ਉੱਧਰ ਸਾਰਾ ਸਾਡਾ ਪੈਸਾ ਖਰਚ ਹੋ ਜਾਂਦਾ ਹੈ। ਤੇ ਪੈਸਾ ਸਾਧ ਸੰਗਤ ਜੀ ਸਾਡੀ ਜ਼ਰੂਰਤ ਵੀ ਹੈ ਤੇ ਸਾਡੀਆਂ ਜਿਹੜੀਆਂ ਅੱਜ ਦੇ ਸਮੇਂ ਦੇ ਵਿੱਚ ਪ੍ਰੋਬਲਮ ਚੱਲਦੀਆਂ ਨੇ, ਪੈਸਾ ਸਾਡਾ ਮੇਨ ਕਾਰਨ ਹੈ ਇਹਨਾਂ ਪ੍ਰੋਬਲਮ ਦਾ ਅੱਜ ਦੇ ਸਮੇਂ ਦੇ ਵਿੱਚ। ਤੇ ਇਸ ਉਪਾਅ ਨੂੰ ਕਰਨ ਦੇ ਨਾਲ ਜਿਨ੍ਹਾਂ ਦੀ ਪੈਸੇ ਦੀ ਪ੍ਰੋਬਲਮ ਏ, ਪੈਸਾ ਉਹਨਾਂ ਦੇ ਘਰ ਆਉਂਦਾ ਨਹੀਂ ਜਾਂ ਰੁਕਦਾ ਨਹੀਂ, ਉਹਨਾਂ ਦੀ ਪੈਸੇ ਦੀ ਪ੍ਰੋਬਲਮ ਸਾਰੀ ਦੂਰ ਹੋਵੇਗੀ। ਤੇ ਦੂਸਰੀ ਗੱਲ, ਜਿਨ੍ਹਾਂ ਦੀ ਨੌਕਰੀ ਨਹੀਂ ਲੱਗ ਰਹੀ, ਜਿਨ੍ਹਾਂ ਨੂੰ ਜੌਬ ਨਹੀਂ ਮਿਲ ਰਹੀ ਜਾਂ ਫਿਰ ਕੋਈ ਨਾ ਕੋਈ ਜੌਬ ਦੇ ਵਿੱਚ ਪ੍ਰੋਬਲਮ ਆ ਰਹੀ ਏ, ਉਹਨਾਂ ਦੀ ਇਹ ਪ੍ਰੋਬਲਮ ਵੀ ਇਸ ਉਪਾਅ ਦੇ ਨਾਲ ਦੂਰ ਹੋ ਜਾਵੇਗੀ। ਤੇ ਇਸ ਤੋਂ ਇਲਾਵਾ ਸਾਧ ਸੰਗਤ ਜੀ, ਜਿਨ੍ਹਾਂ ਦੇ ਰਿਲੇਸ਼ਨ ਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਹੈ, ਕਹਿਣ ਦਾ ਭਾਵ ਕਿ ਹਸਬੈਂਡ ਵਾਈਫ ਦੇ ਵਿੱਚ ਲੜਾਈ ਝਗੜਾ ਰਹਿੰਦਾ ਹੈ ਤੇ ਜਾਂ ਫਿਰ ਉਹਨਾਂ ਦੇ ਬੁਆਏਫਰੈਂਡ ਗਰਲਫਰੈਂਡ ਦੇ ਵਿੱਚ ਲੜਾਈ ਝਗੜਾ ਰਹਿੰਦਾ ਹੈ ਜਾਂ ਫਿਰ ਪਰਿਵਾਰਿਕ ਘਰ ਦੇ ਵਿੱਚ ਲੜਾਈ ਝਗੜੇ ਰਹਿੰਦੇ ਨੇ, ਇਹ ਸਾਰੀਆਂ ਮੁਸ਼ਕਲਾਂ ਦੂਰ ਹੋਣਗੀਆਂ। ਤੇ ਇਸ ਤੋਂ ਇਲਾਵਾ ਕਈ ਵਾਰ ਜੋ ਭੈਣਾਂ ਨੇ ਉਹ ਪ੍ਰੈਗਨੈਂਸੀ ਕਨਸੀਵ ਨਹੀਂ ਕਰ ਪਾਉਂਦੀਆਂ, ਉਹਨਾਂ ਨੂੰ ਕੋਈ ਨਾ ਕੋਈ ਪ੍ਰੋਬਲਮ ਆ ਜਾਂਦੀ ਏ। ਸੋ ਉਸ ਦੇ ਵਿੱਚ ਵੀ ਜੋ ਵੀ ਕੋਈ ਪ੍ਰੋਬਲਮ ਉਹਨਾਂ ਨੂੰ ਆਉਂਦੀ ਹੋਵੇਗੀ, ਇਸ ਉਪਾਅ ਨੂੰ ਕਰਨ ਦੇ ਨਾਲ ਉਹਨਾਂ ਦੀ ਉਹ ਸਾਰੀ ਮੁਸ਼ਕਲ ਹੈ ਜਿਹੜੀ ਦੂਰ ਹੋ ਜਾਵੇਗੀ। ਕਹਿਣ ਦਾ ਭਾਵ ਇਹੀ ਹੈ ਕਿ ਜਿੰਨੀਆਂ ਵੀ ਤੁਹਾਨੂੰ ਪ੍ਰੋਬਲਮ ਆਉਂਦੀਆਂ ਨੇ, ਮੁਸ਼ਕਲਾਂ ਆਉਂਦੀਆਂ ਨੇ, ਉਹ ਸਾਰੀਆਂ ਇਸ ਉਪਾਅ ਦੇ ਨਾਲ ਦੂਰ ਹੋ ਜਾਣਗੀ। ਪਰ ਇਸ ਉਪਾਅ ਨੂੰ ਤੁਸੀਂ ਵਿਸ਼ਵਾਸ ਦੇ ਨਾਲ ਕਰਨਾ ਹੈ। ਜੇ ਵਿਸ਼ਵਾਸ ਦੇ ਨਾਲ ਕਰੋਗੇ ਤਾਂ ਹੀ ਤੁਹਾਨੂੰ ਇਸ ਉਪਾਅ ਦਾ ਫਾਇਦਾ ਹੋਵੇਗਾ, ਕਿਉਂਕਿ ਇਹ ਜੋ ਤਾਲਾ ਚਾਬੀ ਦਾ ਉਪਾਅ ਹੈ ਨਾ, ਇਹ ਤੁਹਾਡੀ ਹਰ ਪ੍ਰੋਬਲਮ, ਹਰ ਮੁਸ਼ਕਲ ਨੂੰ ਦੂਰ ਕਰ ਦੇਵੇਗਾ ਜੇ ਤੁਸੀਂ ਇਸ ਨੂੰ ਭਾਵਨਾ ਤੇ ਵਿਸ਼ਵਾਸ ਦੇ ਨਾਲ ਕਰੋਗੇ। ਸੋ ਇਸੇ ਤਰ੍ਹਾਂ ਸਾਧ ਸੰਗਤ ਜੀ, ਇਸ ਉਪਾਅ ਨੂੰ ਤੁਸੀਂ ਸ਼ੁੱਕਰਵਾਰ ਦੇ ਦਿਨ ਕਰਨਾ ਹੈ ਤੇ ਰਾਤ ਦੇ ਸਮੇਂ ਕਰਨਾ ਹੈ। ਤੁਸੀਂ ਸ਼ੁੱਕਰਵਾਰ ਦੇ ਦਿਨ ਇਹ ਉਪਾਅ ਕਰਨ ਤੋਂ ਪਹਿਲਾਂ ਆਪਣੇ ਘਰ ਦੇ ਵਿੱਚ ਤੁਸੀਂ ਇੱਕ ਤਾਲਾ ਤੇ ਚਾਬੀ ਲੈ ਕੇ ਆਉਣੀ ਹੈ, ਤੇ ਜਿਹੜਾ ਤੁਸੀਂ ਤਾਲਾ ਲੈ ਕੇ ਆਉਣਾ ਹੈ ਉਹ ਸਟੀਲ ਦਾ ਲੈ ਕੇ ਆਉਣਾ ਹੈ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ, ਨਾ ਹੀ ਤੁਸੀਂ ਲੋਹੇ ਦਾ, ਪਿੱਤਲ ਦਾ, ਹੋਰ ਕਿਸੇ ਵੀ ਤਰ੍ਹਾਂ ਦਾ ਤੁਸੀਂ ਨਹੀਂ ਲੈ ਕੇ ਆਉਣਾ, ਤੁਸੀਂ ਸਟੀਲ ਦਾ ਹੀ ਤਾਲਾ ਲੈ ਕੇ ਆਉਣਾ ਹੈ। ਤੁਹਾਡੇ ਕੋਲ ਸ਼ੁੱਕਰਵਾਰ ਨੂੰ ਬਾਹਰ ਜਾਣ ਦਾ ਸਮਾਂ ਨਹੀਂ ਹੁੰਦਾ, ਤੁਸੀਂ ਇੱਕ ਦਿਨ ਪਹਿਲੋਂ ਵੀਰਵਾਰ ਲਿਆ ਕੇ ਆਪਣੇ ਘਰ ਦੇ ਵਿੱਚ ਰੱਖ ਸਕਦੇ ਹੋ। ਕਹਿਣ ਦਾ ਭਾਵ ਕਿ ਸ਼ੁੱਕਰਵਾਰ ਦੀ ਰਾਤ ਆਉਣ ਤੋਂ ਪਹਿਲੋਂ ਪਹਿਲੋਂ ਇਸ ਤਾਲੇ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਲਿਆ ਕੇ ਰੱਖ ਲੈਣਾ। ਤੇ ਜਦੋਂ ਤੁਸੀਂ ਇਹ ਤਾਲਾ ਲੈਣ ਦੇ ਲਈ ਦੁਕਾਨ ਤੇ ਜਾਂਦੇ ਹੋ ਤੇ ਇੱਕ ਗੱਲ ਦਾ ਤੁਸੀਂ ਹੋਰ ਧਿਆਨ ਰੱਖਣਾ ਹੈ, ਜਿਹੜਾ ਵੀ ਤੁਸੀਂ ਤਾਲਾ ਲੈ ਰਹੇ ਹੋ ਉਹ ਸਟੀਲ ਦਾ ਲੈ ਕੇ, ਤੇ ਸਾਈਜ਼ ਕਿੰਨਾ ਵੀ ਹੋ ਸਕਦਾ ਹੈ, ਸਾਈਜ਼ ਦਾ ਕੋਈ ਚੱਕਰ ਨਹੀਂ, ਛੋਟਾ ਵੀ ਲੈ ਸਕਦੇ ਹੋ, ਵੱਡਾ ਵੀ ਲੈ ਸਕਦੇ ਹੋ, ਪਰ ਲੈਣਾ ਸਟੀਲ ਦਾ। ਤੇ ਮੇਨ ਗੱਲ ਦਾ ਇਹ ਧਿਆਨ ਰੱਖਣਾ ਹੈ ਕਿ ਜਦੋਂ ਤੁਸੀਂ ਤਾਲਾ ਲਓਗੇ, ਤੁਸੀਂ ਦੁਕਾਨਦਾਰ ਨੂੰ ਕਹਿਣਾ ਹੈ ਕਿ ਇੱਕ ਵਾਰ ਮੈਨੂੰ ਖੋਲ੍ਹ ਕੇ ਤੇ ਬੰਦ ਕਰਕੇ ਚੈੱਕ ਕਰਕੇ ਦਿਖਾਓ। ਵੈਸੇ ਤਾਂ ਸਾਧ ਸੰਗਤ ਜੀ, ਜਦੋਂ ਆਪਾਂ ਤਾਲਾ ਲੈਣ ਲਈ ਦੁਕਾਨ ਤੇ ਜਾਂਦੇ ਹਾਂ, ਆਪਾਂ ਨੂੰ ਅਕਸਰ ਹੀ ਦੁਕਾਨਦਾਰ ਖੋਲ੍ਹ ਕੇ ਬੰਦ ਕਰਕੇ ਚੈੱਕ ਕਰਵਾ ਕੇ ਫਿਰ ਆਪਾਂ ਨੂੰ ਦਿੰਦੇ ਨੇ, ਪਰ ਫਿਰ ਵੀ ਤੁਸੀਂ ਇੱਕ ਵਾਰ ਉਹਨੂੰ ਕਹਿਣਾ ਹੈ ਕਿ ਮੈਨੂੰ ਖੋਲ੍ਹ ਕੇ ਬੰਦ ਕਰਕੇ ਚੈੱਕ ਕਰਕੇ ਦਿਖਾ ਦੇ। ਇਸ ਸਮੇਂ ਤੁਸੀਂ ਇਹ ਗੱਲ ਦਾ ਧਿਆਨ ਰੱਖਣਾ ਹੈ ਕਿ ਤੁਸੀਂ ਆਪ ਖੁਦ ਖੋਲ੍ਹ ਕੇ ਬੰਦ ਕਰਕੇ ਚੈੱਕ ਨਹੀਂ ਕਰਨਾ, ਦੁਕਾਨਦਾਰ ਤੋਂ ਹੀ ਚੈੱਕ ਕਰਵਾਉਣਾ ਹੈ। ਤੇ ਤੁਸੀਂ ਫਿਰ ਬਾਕਸ ਦੇ ਵਿੱਚ ਪਾ ਕੇ ਤਾਲੇ ਨੂੰ ਤੇ ਚਾਬੀ ਨੂੰ ਆਪਣੇ ਘਰ ਲੈ ਆਉਣਾ ਹੈ। ਘਰ ਦੇ ਵਿੱਚ ਤਾਲਾ ਲੈ ਕੇ ਆਉਣ ਤੋਂ ਬਾਅਦ ਦੇ ਵਿੱਚ ਜਿਹੜੇ ਬਾਕਸ ਦੇ ਵਿੱਚ ਤਾਲਾ ਪਾਇਆ ਹੋਵੇਗਾ, ਉਹਦੇ ਵਿੱਚੋਂ ਉਸ ਤਾਲੇ ਨੂੰ ਕੱਢ ਕੇ ਤੁਸੀਂ ਜਿੱਥੇ ਸੌਣਾ ਏ ਉੱਥੇ ਸਿਰਹਾਣੇ ਦੇ ਕੋਲ ਸਾਰੀ ਰਾਤ ਆਪਣੇ ਕੋਲ ਉਸ ਤਾਲੇ ਨੂੰ ਰੱਖ ਲੈਣਾ ਹੈ। ਨਾ ਉਸ ਦੇ ਨਾਲ ਤੁਸੀਂ ਕੋਈ ਛੇੜਖਾਨੀ ਨਹੀਂ ਕਰਨੀ, ਕਹਿਣ ਦਾ ਭਾਵ ਕਿ ਨਾ ਹੀ ਤੁਸੀਂ ਉਸ ਨੂੰ ਖੋਲ੍ਹ ਕੇ ਬੰਦ ਕਰਕੇ ਚੈੱਕ ਕਰਕੇ ਕੁਝ ਨਹੀਂ ਕਰਨਾ, ਬਸ ਰੱਖ ਕੇ ਸਾਰੀ ਰਾਤ ਸੌਂ ਜਾਣਾ ਹੈ। ਸਾਰੀ ਰਾਤ ਸੌਣ ਤੋਂ ਬਾਅਦ ਦੇ ਵਿੱਚ ਜਿਹੜੇ ਬਾਕਸ ਦੇ ਵਿੱਚੋਂ ਤੁਸੀਂ ਤਾਲਾ ਕੱਢਿਆ ਸੀ, ਅਗਲੇ ਦਿਨ ਦੀ ਸਵੇਰ ਸ਼ਨੀਵਾਰ ਨੂੰ ਉੱਠ ਕੇ ਤੁਸੀਂ ਇਸ਼ਨਾਨ ਕਰਕੇ ਉਸੇ ਹੀ ਬਾਕਸ ਦੇ ਵਿੱਚ ਤੁਸੀਂ ਤਾਲੇ ਨੂੰ ਪਾ ਕੇ, ਜਿਹੜੇ ਵੀ ਤੁਸੀਂ ਗੁਰੂ ਪੀਰ ਨੂੰ ਮੰਨਦੇ ਹੋ, ਜਿਹੜੇ ਵੀ ਧਰਮ ਦੇ ਹੋ, ਤੁਸੀਂ ਜਿੱਥੇ ਜਾਂਦੇ ਹੋ ਗੁਰਦੁਆਰਾ ਸਾਹਿਬ ਜਾਂ ਫਿਰ ਮੰਦਿਰ, ਜਿੱਥੇ ਵੀ ਜਾਂਦੇ ਹੋ ਤੁਸੀਂ ਮੱਥਾ ਟੇਕਣ ਲਈ ਜਾਂ ਅਰਦਾਸ ਬੇਨਤੀ ਕਰਨ ਲਈ, ਸੇਵਾ ਦੇ ਲਈ, ਤੁਸੀਂ ਉੱਥੇ ਹੀ ਧਾਰਮਿਕ ਸਥਾਨ ਤੇ ਜਾ ਕੇ ਇਸ ਤਾਲੇ ਨੂੰ ਰੱਖ ਹੋਣਾ ਹੈ। ਤੇ ਜਦੋਂ ਤੁਸੀਂ ਤਾਲੇ ਨੂੰ ਰੱਖਣਾ ਹੈ ਨਾ, ਤੁਸੀਂ ਪਿੱਛੇ ਨਹੀਂ ਮੁੜ ਕੇ ਦੇਖਣਾ, ਚੁੱਪ ਕਰਕੇ ਸਿੱਧਾ ਆਪਣੇ ਘਰ ਆਉਣਾ ਹੈ। ਰਸਤੇ ਦੇ ਵਿੱਚ ਕਿਸੇ ਦੇ ਕੋਲ ਖੜਨਾ ਨਹੀਂ, ਰੁਕਣਾ ਨਹੀਂ, ਬਸ ਤਾਲੇ ਨੂੰ ਰੱਖ ਕੇ ਬਿਨਾਂ ਪਿੱਛੇ ਦੇਖੇ ਆਪਣੇ ਘਰ ਆਉਣਾ ਹੈ। ਤੇ ਸਾਧ ਸੰਗਤ ਜੀ, ਬਸ ਇੰਨਾ ਹੀ ਕਰਨਾ ਹੈ। ਇੰਨਾ ਕਰਨ ਤੋਂ ਬਾਅਦ ਦੇ ਵਿੱਚ ਜਦੋਂ ਵੀ ਕੋਈ ਵੀ ਵਿਅਕਤੀ ਉਸ ਸਥਾਨ ਤੇ ਜਾਵੇਗਾ, ਜਾ ਕੇ ਉਹ ਨਵਾਂ ਤਾਲਾ ਦੇਖ ਕੇ ਜਦੋਂ ਉਸ ਨੂੰ ਖੋਲ੍ਹੇਗਾ ਤੇ ਤੁਹਾਡੀ ਜਿਹੜੀ ਸੁੱਤੀ ਹੋਈ ਕਿਸਮਤ ਏ ਉਹ ਜਾਗ ਜਾਵੇਗੀ। ਹੁਣ ਇਸ ਦੇ ਨਾਲ ਕਈ ਭੈਣ ਭਰਾ ਇਹ ਸੋਚਣਗੇ ਕਿ ਜੋ ਇਸ ਤਾਲੇ ਨੂੰ ਖੋਲ੍ਹੇਗਾ ਕਿ ਉਸ ਦੇ ਮਾੜਾ ਅਸਰ ਨਹੀਂ ਹੋਵੇਗਾ, ਤਾਂ ਬਿਲਕੁਲ ਵੀ ਨਹੀਂ। ਜੇ ਹੋ ਸਕਦਾ ਹੈ ਕਿ ਜੋ ਇਨਸਾਨ ਇਸ ਤਾਲੇ ਨੂੰ ਖੋਲ੍ਹੇਗਾ ਉਸ ਦੀ ਆਲਰੇਡੀ ਕਿਸਮਤ ਚਮਕ ਰਹੀ ਹੋਵੇਗੀ, ਉਸ ਦੀ ਕਿਸਮਤ ਉਸ ਦਾ ਸਾਥ ਦਿੰਦੀ ਹੋਵੇਗੀ, ਤਾਂ ਉਸ ਦੇ ਨਾਲ ਤੁਹਾਨੂੰ ਡਬਲ ਫਾਇਦਾ ਹੋ ਜਾਵੇਗਾ, ਤੁਹਾਡੀ ਕਿਸਮਤ ਹੋਰ ਵੀ ਚਮਕ ਜਾਵੇਗੀ ਤੇ ਇਸ ਤਾਲੇ ਦੇ ਖੁੱਲਣ ਦੇ ਨਾਲ ਨਾਲ ਤੁਹਾਡੀ ਕਿਸਮਤ ਵੀ ਖੁੱਲ ਜਾਵੇਗੀ। ਇਹ ਸੀ ਸਾਧ ਸੰਗਤ ਜੀ ਪਹਿਲਾ ਉਪਾਅ। ਤੇ ਹੁਣ ਗੱਲ ਕਰਦੇ ਹਾਂ ਦੂਸਰੇ ਉਪਾਅ ਦੀ। ਇਹ ਜੋ ਦੂਸਰਾ ਉਪਾਅ, ਇਸ ਦੇ ਨਾਲ ਸਾਧ ਸੰਗਤ ਜੀ ਤੁਸੀਂ ਕੋਈ ਵੀ ਆਪਣੀ ਇੱਛਾ ਹੈ ਜੋ ਉਸ ਨੂੰ ਪੂਰਾ ਕਰ ਸਕਦੇ ਹੋ। ਕਹਿਣ ਦਾ ਭਾਵ ਕਿ ਜੇ ਤੁਹਾਡੀ ਨੌਕਰੀ ਨਹੀਂ ਲੱਗ ਰਹੀ ਜਾਂ ਫਿਰ ਤੁਹਾਡੇ ਘਰ ਦੇ ਵਿੱਚ ਦੁੱਖ ਤਕਲੀਫ ਨੇ, ਬਿਮਾਰੀਆਂ ਨੇ, ਤੁਹਾਡੀ ਫੈਮਿਲੀ ਦੇ ਵਿੱਚ ਲੜਾਈ ਝਗੜੇ ਰਹਿੰਦੇ ਨੇ, ਤੇ ਇਸ ਤੋਂ ਇਲਾਵਾ ਜਿਹੜੇ ਭੈਣ ਭਰਾ ਪ੍ਰੈਗਨੈਂਸੀ ਕਨਸੀਵ ਨਹੀਂ ਕਰ ਪਾ ਰਹੇ ਤੇ ਉਹ ਲਿਖ ਸਕਦੇ ਨੇ। ਇਸ ਉਪਾਅ ਨੂੰ ਕਰਨ ਦੇ ਨਾਲ ਆਪ ਤੁਹਾਡੀ ਕੋਈ ਇੱਕ ਇੱਛਾ, ਇਹ ਨਹੀਂ ਕਿ ਤੁਸੀਂ ਕਈ ਸਾਰੀਆਂ ਲਿਖ ਲਓ, ਸਿਰਫ ਇੱਕ ਇੱਛਾ ਜੋ ਵੀ ਤੁਹਾਨੂੰ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਤੁਸੀਂ ਉਸ ਨੂੰ ਲਿਖ ਕੇ ਇਸ ਉਪਾਅ ਦੇ ਵਿੱਚ ਕਰ ਸਕਦੇ। ਤੇ ਇਸ ਉਪਾਅ ਨੂੰ ਵੀ ਸਾਧ ਸੰਗਤ ਜੀ ਸ਼ੁੱਕਰਵਾਰ ਦੇ ਦਿਨ ਰਾਤ ਦੇ ਸਮੇਂ ਹੀ ਕਰਨਾ ਹੈ ਤੇ ਇੱਕ ਤਾਲਾ ਤੇ ਇੱਕ ਚਾਬੀ ਤੁਸੀਂ ਲੈ ਕੇ ਆਪਣੇ ਕੋਲ ਸਰਾਣੇ ਰੱਖ ਲੈਣਾ ਹੈ ਤੇ ਇੱਕ ਤੁਸੀਂ ਵਾਈਟ ਪੇਪਰ ਲੈਣਾ ਹੈ ਤੇ ਉਸ ਦੇ ਉੱਪਰ ਤੁਸੀਂ ਧਿਆਨ ਰੱਖਣਾ ਹੈ ਕਿ ਲਿਖਣਾ ਕੁਝ ਨਹੀਂ। ਕਹਿਣ ਦਾ ਭਾਵ ਕਿ ਤੁਸੀਂ ਜਿਵੇਂ ਆਪਾਂ ਇੱਕ ਉਂਗਲੀ ਦੇ ਨਾਲ ਵੈਸੇ ਆਮ ਨਾਰਮਲ ਹੀ ਇਹ ਲਿਖਦੇ ਆ, ਜਿਵੇਂ ਹਵਾ ਦੇ ਵਿੱਚ ਵੀ ਜਿਵੇਂ ਆਪਾਂ ਪੈਨ ਨਾਲ ਪੈਨ ਨਾਲ ਲਿਖੀਏ ਤੇ ਉਹ ਤਾਂ ਦਿਖਦਾ ਹੈ ਸਾਰਿਆਂ ਨੂੰ ਵੀ ਕੀ ਲਿਖਿਆ। ਜੇ ਆਪਾਂ ਹੱਥ ਦੇ ਉਂਗਲੀ ਨਾਲ ਜਾਂ ਪੈਨ ਦੇ ਨਾਲ ਹੀ ਹਵਾ ਦੇ ਵਿੱਚ ਲਿਖੀਏ, ਜੋ ਵੀ ਤੁਹਾਡੀ ਇੱਕ ਇੱਛਾ ਹੈ ਉਸ ਨੂੰ ਤੁਸੀਂ ਲਿਖ ਸਕਦੇ ਹੋ, ਪਰ ਉਹ ਇੱਛਾ ਜੋ ਵੀ ਤੁਸੀਂ ਲਿਖ ਰਹੇ ਹੋ, ਉਹ ਸਿਰਫ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ ਕਿ ਤੁਸੀਂ ਕੀ ਲਿਖੀ ਹੈ, ਕਿਸੇ ਨੂੰ ਨਹੀਂ ਪਤਾ ਹੋਣੀ ਚਾਹੀਦੀ। ਜਿਸ ਕਰਕੇ ਆਪਾਂ ਪੈਨ ਦੇ ਨਾਲ ਨਹੀਂ ਲਿਖਣਾ, ਹਵਾ ਦੇ ਵਿੱਚ ਹੀ ਲਿਖਣਾ, ਚਾਹੇ ਉਂਗਲੀ ਦੇ ਨਾਲ ਲਿਖ ਲਓ, ਚਾਹੇ ਪੈਨ ਦੇ ਨਾਲ ਲਿਖ ਲਓ। ਤੇ ਇਸ ਤਰ੍ਹਾਂ ਕਰਨ ਤੋਂ ਬਾਅਦ ਤਾਲਾ, ਚਾਬੀ ਤੇ ਇਹ ਵਾਈਟ ਪੇਪਰ ਹੈ ਜੋ, ਇਸ ਨੂੰ ਤੁਸੀਂ ਆਪਣੇ ਸਰਾਣੇ ਦੇ ਕੋਲ ਸ਼ੁੱਕਰਵਾਰ ਦੀ ਰਾਤ ਨੂੰ ਰੱਖ ਕੇ ਸੌਂ ਜਾਣਾ ਤੇ ਅਗਲੇ ਦਿਨ ਸ਼ਨੀਵਾਰ ਦੀ ਸਵੇਰ ਨੂੰ ਤੁਸੀਂ ਨੇ ਕੀ ਕਰਨਾ ਹੈ ਕਿ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਤੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਇਸ ਤਾਲੇ ਨੂੰ ਕਿਸੇ ਵੀ ਧਾਰਮਿਕ ਸਥਾਨ ਤੇ ਰੱਖਣ ਦੇ ਲਈ ਨਹੀਂ ਜਾਣਾ। ਤੁਹਾਡੇ ਘਰ ਦੇ ਵਿੱਚ ਕੋਈ ਛੋਟਾ ਬੱਚਾ ਹੋਵੇਗਾ ਏਡਾ ਕੁ ਕਿ ਜੋ ਇਸ ਤਾਲੇ ਨੂੰ ਖੋਲ ਸਕੇ। ਬਹੁਤਾ ਵੱਡਾ ਵੀ ਨਹੀਂ ਜੋ ਵੱਡਿਆਂ ਦੇ ਵਿੱਚ ਆਵੇ, ਛੋਟਾ ਹੋਵੇ, ਬੱਚਿਆਂ ਦੇ ਵਿੱਚ ਆਉਂਦਾ ਹੋਵੇ, ਉਹ ਬੱਚਾ ਹੋਵੇ, ਤੇ ਉਸ ਤੋਂ ਤੁਸੀਂ ਇਹ ਜੋ ਤਾਲਾ ਹੈ ਨਾ, ਇਸ ਨੂੰ ਖੁਲਵਾ ਦੇਣਾ ਹੈ, ਕਿਉਂਕਿ ਬੱਚਿਆਂ ਦੇ ਵਿੱਚ ਪਰਮਾਤਮਾ ਵਸਦਾ ਹੈ। ਤੇ ਜਿਸ ਸਮੇਂ ਉਹ ਬੱਚਾ ਤੁਹਾਡਾ ਇਹ ਤਾਲਾ ਚਾਬੀ ਦੇ ਨਾਲ ਖੋਲ ਦੇਵੇਗਾ ਤੇ ਜਿਹੜੀ ਤੁਸੀਂ ਉਸ ਪੇਪਰ ਦੇ ਉੱਪਰ ਆਪਣੀ ਵਿਸ਼ ਲਿਖੀ ਸੀ, ਜੋ ਵੀ ਤੁਹਾਡੀ ਵਿਸ਼ ਸੀ, ਜੋ ਤੁਹਾਨੂੰ ਪਤਾ ਹੋਵੇਗਾ ਕਿ ਤੁਸੀਂ ਕੀ ਲਿਖਿਆ ਸੀ, ਤਾਂ ਤੁਸੀਂ ਸਮਝ ਲਓ ਕਿ ਕੁਝ ਹੀ ਦਿਨਾਂ ਦੇ ਵਿੱਚ ਤੁਹਾਡੀ ਉਹ ਜਿਹੜੀ ਇੱਛਾ ਪੂਰੀ ਹੋ ਜਾਵੇਗੀ। ਇਹ ਦੋ ਉਪਾਅ ਤਾਲੇ ਤੇ ਚਾਬੀ ਦੇ ਬਹੁਤ ਹੀ ਜ਼ਿਆਦਾ ਕਾਰਗਰ ਨੇ ਤੇ ਚਮਤਕਾਰੀ ਨੇ। ਇਸ ਦੇ ਨਾਲ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈ ਜੇ ਤੁਸੀਂ ਇਹਨਾਂ ਉਪਾਅ ਨੂੰ ਸਹੀ ਸਮੇਂ ਸਹੀ ਤਰੀਕੇ ਦੇ ਨਾਲ ਤੇ ਵਿਸ਼ਵਾਸ ਦੇ ਨਾਲ ਕਰੋਗੇ ਤਾਂ। ਸੋ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਜੇ ਤੁਹਾਨੂੰ ਸਾਡੀ ਇਹ ਵੀਡੀਓ ਚੰਗੀਆਂ ਲੱਗਦੀਆਂ ਨੇ ਤੇ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।